ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਵਿਰੋਧੀ ਧਿਰਾਂ ਤੇ ਤੰਜ ਕੱਸਦੇ ਹੋਏ ਕਿਹਾ ਹੈ ਕਿ ਜਦੋਂ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਸੀ ਤਾਂ ਫਿਰ ਇਹਨਾਂ ਨੇ ਨਸ਼ਾ ਕਿਉਂ ਨਹੀਂ ਖਤਮ ਕੀਤਾ। ਵਿਰੋਧੀ ਧਿਰਾਂ ਤੇ ਆਪ ਵਿਧਾਇਕਾਂ ਤੇ ਕੱਸੇ ਇੱਕ ਦੂਜੇ ਤੇ ਤੰਜ। ਹੋਰ ਕੀ ਕੁਝ ਕਹਿ ਰਹੇ ਨੇ, ਆਓ ਜਾਣਦੇ ਹਾਂ।
ਇਹਨਾਂ ਲੋਕਾਂ ਨੇ ਸਾਡੇ ਗਰੀਬਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਕਿਸਾਨਾਂ ਦੇ ਨਾਲ ਧੋਖਾ ਹੀ ਕਰਿਆ। ਸੰਘਰਸ਼ ਸਾਡੇ ਲੋਕ ਕਰਦੇ ਰਹੇ, ਮੱਧਵਰਗੀ ਲੋਕ ਕਰਦੇ ਰਹੇ, ਗਰੀਬ ਲੋਕ ਕਰਦੇ ਰਹੇ। ਸੱਤਾ ਮਿਲਦੇ ਸਾਰ ਕੁਰਸੀਆਂ ਤੇ ਕਾਬਜ ਹੋ ਗਏ। ਬੜੇ ਵੱਡੇ ਵੱਡੇ ਇਹਨਾਂ ਨੇ ਨਾਅਰੇ ਦਿੱਤੇ ਆ, ਚਾਹੇ ਗਰੀਬੀ ਹਟਾਓ ਦੇ ਆ, ਚਾਹੇ ਹਰੀ ਕ੍ਰਾਂਤੀ ਲੈ ਕੇ ਆਉਣ ਦੇ ਨਾਂ ਤੇ ਆ। ਇਹਨਾਂ ਨੇ ਗਰੀਬਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਲੁੱਟਿਆ ਹੀ ਆ। ਅੱਜ ਇਹਨਾਂ ਦੇ ਹੱਥਾਂ ਦੇ ਵਿੱਚ ਉਹ ਤਖਤੀਆਂ ਨੇ। ਜਦੋਂ ਕਾਲੇ ਕਾਨੂੰਨ ਆਏ ਤਾਂ ਉਦੋਂ ਇਹਨਾਂ ਦੇ ਸੰਸਦ ਮੈਂਬਰ ਜਾਂ ਇਹਨਾਂ ਦੀ ਸਰਕਾਰ ਕਿੱਥੇ ਸੀਗੀ ਉਦੋਂ? ਉਦੋਂ ਇਹ ਡਿਫੈਂਡ ਕਰ ਰਹੇ ਸੀ ਕੇਂਦਰ ਦੇ ਕਾਲੇ ਕਾਨੂੰਨਾਂ ਨੂੰ। ਅੱਜ ਇਹ ਬਾਹਾਂ ਤੇ ਪੱਟੀਆਂ ਬੰਨ੍ਹ ਕੇ ਆ ਗਏ। ਇਹ ਆਪਣਾ ਜਿਹੜਾ ਇਹਨਾਂ ਨੇ ਹੁਣ ਤੱਕ ਸਰਕਾਰਾਂ ਚਲਾਈਆਂ, ਇਹ ਕਾਲੀਆਂ ਪੱਟੀਆਂ ਬੰਨ੍ਹ ਕੇ ਇੱਥੇ ਆਏ ਆ। ਇਹ ਆਪਣਾ ਉਹ ਕਾਲਾ ਇਤਿਹਾਸ ਦੇਖ ਲੈਣ ਜਿਹੜਾ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਕਰਿਆ, ਚਾਹੇ ਉਹ ਦਿੱਲੀ ਦੇ ਵਿੱਚ ਸੀ, ਚਾਹੇ ਉਹ ਪੰਜਾਬ ਦੇ ਵਿੱਚ ਸੀ। ਜੇ ਅੱਜ ਸਾਡੀਆਂ ਸਰਹੱਦਾਂ ਤੋਂ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਮਾਰਨ ਵਾਲੇ ਜਿਹੜੇ ਲੋਕ ਪੈਦਾ ਹੁੰਦੇ।
ਪੂਰੇ ਧੁੱਤ ਸਨ। ਸਰਵਿੰਗ ਕਰਨਲ ਨਾਲ ਮਿਸਬਿਹੇਵ ਕੀਤਾ, ਕੁੱਟਮਾਰ ਉਹਦੇ ਨਾਲ ਕੀਤੀ ਗਈ। ਸਾਰਿਆਂ ਨਾਲੋਂ ਪਹਿਲਾਂ ਪੰਜਾਬ ਦੇ ਤੇ ਹਿੰਦੁਸਤਾਨ ਦੇ ਆਰਮਡ ਫੋਰਸਸ ਦੀ ਪ੍ਰੈਸ਼ਰ ਅਧੀਨ ਕਈ ਦਿਨ ਬਾਅਦ ਭਗਵੰਤ ਮਾਨ ਨੇ ਇੱਕ ਮੈਜਿਸਟਰੀਅਲ ਇਨਕੁਆਇਰੀ ਦਾ ਆਰਡਰ ਕੀਤਾ। ਤੁਸੀਂ ਵੇਖੋ, ਕੇਜਰੀਵਾਲ ਇੱਥੇ ਸੀ, ਇੱਕ ਸ਼ਬਦ ਕੇਜਰੀਵਾਲ ਆਪ ਦੇ ਕਨਵੀਨਰ।
ਨੂੰ ਚੰਗੇ ਤਰੀਕੇ ਦੇ ਨਾਲ, ਕਿਉਂਕਿ ਜਿਹੜਾ ਪੰਜਾਬ ਦੇ ਅੰਦਰ ਇਸ ਵੇਲੇ ਸਭ ਤੋਂ ਵੱਡੀ ਗੱਲ ਹੈ, ਦੇਖੋ, ਪੰਜਾਬ ਦੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਨਾ ਇਹ ਕਿੱਥੋਂ ਦੀ ਲੈ ਕੇ ਹੈ? ਦੇਖੋ, ਮੈਂ ਤੁਹਾਡੇ ਮਾਧਿਅਮ ਤੇ ਕਹਿਣਾ ਚਾਹੁੰਦਾ, ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਇਹ ਬੀਜੇਪੀ ਦੀ ਹਰਿਆਣਾ ਸਰਕਾਰ ਨੇ ਕਿਸਾਨਾਂ ਦਾ ਰਾਹ ਰੋਕਿਆ, ਤਾਂ ਫਿਰ ਪੰਜਾਬ ਦੇ ਕਿਸਾਨਾਂ ਦੇ ਨਾਲ ਭਗਵੰਤ ਮਾਨ ਨੂੰ ਖੜ ਕੇ ਦਿੱਲੀ ਕੂਚ ਕਰਨਾ ਚਾਹੀਦਾ ਸੀ।
ਕੋਟਲੀ ਜੀ, ਆਹ ਤੁਹਾਡੇ ਹੱਥ 'ਚ ਕੀ ਹੈ? ਇਹ ਕੀ ਚੀਜ਼ ਹੈ?
ਨਹੀਂ, ਮੇਰੇ ਕੋਲ ਤਾਂ ਬਹੁਤ ਮੁੱਦੇ ਨੇ। ਮੈਂ ਹਮੇਸ਼ਾ ਹਰ ਵੇਰ ਜਿਹੜੇ ਉਹ ਇਹ ਤਖਤੀ ਦਾ ਅਸੀਂ ਹੁਣ ਪ੍ਰਦਰਸ਼ਨ ਜਿਹੜਾ।
ਇਹ ਤਖਤੀ ਹੈ ਤੁਹਾਡੇ ਕੋਲ?
नारा क्या था? जय जवान जय किसान। 5 दिन पहले कर्नल साहब को पीटा, इनका नारा पूरा हो गया कि जय जवान है। और 2 दिन पहले किसानों को पीटा और उसका नारा भी पूरा हो गया, जय जवान जय किसान। ये भगवंत मान का नारा हमेशा होता है। तो अगर किसान के साथ भी ये होना है, जवान के साथ भी ये होना है, ये पुलिस स्टेट बना के रख दी इन लोगों ने, तो मेरा ख्याल है कि कोई वर्ग जो है पंजाब का इनके ऊपर भरोसा नहीं करता और ये बेभरोसगी जो है सरकार में बहुत बड़ी लार्ज स्केल पे लोगों में आई है।
ਦੇਖੋ ਜੀ, ਆਜ਼ਾਦੀ ਤੋਂ ਬਾਅਦ ਤੇ ਆਜ਼ਾਦੀ ਵੇਲੇ ਇਹਨਾਂ ਲੋਕਾਂ ਨੇ ਸਾਡੇ ਗਰੀਬਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਕਿਸਾਨਾਂ ਦੇ ਨਾਲ ਧੋਖਾ ਹੀ ਕਰਿਆ।
ਨੀਚੇ ਕਰ ਲਓ ਯਾਰ।
ਸੰਘਰਸ਼ ਸਾਡੇ ਲੋਕ ਕਰਦੇ ਰਹੇ, ਮੱਧ ਵਰਗੀ ਲੋਕ ਕਰਦੇ ਰਹੇ, ਗਰੀਬ ਲੋਕ ਕਰਦੇ ਰਹੇ। ਸੱਤਾ ਮਿਲਦੇ ਸਾਰੇ ਕੁਰਸੀਆਂ ਤੇ ਕਾਬਜ ਹੋ ਗਏ। ਬੜੇ ਵੱਡੇ ਵੱਡੇ ਇਹਨਾਂ ਨੇ ਨਾਅਰੇ ਦਿੱਤੇ ਆ, ਚਾਹੇ ਗਰੀਬੀ ਹਟਾਓ ਦੇ ਆ, ਚਾਹੇ ਹਰੀ ਕ੍ਰਾਂਤੀ ਲੈ ਕੇ ਆਉਣ ਦੇ ਨਾਂ ਤੇ ਆ। ਇਹਨਾਂ ਨੇ ਗਰੀਬਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਲੁੱਟਿਆ ਹੀ ਆ। ਅੱਜ ਇਹਨਾਂ ਦੇ ਹੱਥਾਂ ਦੇ ਵਿੱਚ ਉਹ ਤਖਤੀਆਂ ਨੇ। ਜਦੋਂ ਕਾਲੇ ਕਾਨੂੰਨ ਆਏ ਤਾਂ ਉਦੋਂ ਇਹਨਾਂ ਦੇ ਸੰਸਦ ਮੈਂਬਰ ਜਾਂ ਇਹਨਾਂ ਦੀ ਸਰਕਾਰ ਕਿੱਥੇ ਸੀਗੀ ਉਦੋਂ? ਉਦੋਂ ਇਹ ਡਿਫੈਂਡ ਕਰ ਰਹੇ ਸੀ ਕੇਂਦਰ ਦੇ ਕਾਲੇ ਕਾਨੂੰਨਾਂ ਨੂੰ। ਅੱਜ ਇਹ ਬਾਹਾਂ ਤੇ ਪੱਟੀਆਂ ਬੰਨ੍ਹ ਕੇ ਆ ਗਏ। ਇਹ ਆਪਣਾ ਜਿਹੜਾ ਇਹਨਾਂ ਨੇ ਹੁਣ ਤੱਕ ਸਰਕਾਰਾਂ ਚਲਾਈਆਂ, ਇਹ ਕਾਲੀਆਂ ਪੱਟੀਆਂ ਬੰਨ੍ਹ ਕੇ ਇੱਥੇ ਆਏ ਆ। ਇਹ ਆਪਣਾ ਉਹ ਕਾਲਾ ਇਤਿਹਾਸ ਦੇਖ ਲੈਣ ਜਿਹੜਾ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਕਰਿਆ, ਚਾਹੇ ਉਹ ਦਿੱਲੀ ਦੇ ਵਿੱਚ ਸੀ, ਚਾਹੇ ਉਹ ਪੰਜਾਬ ਦੇ ਵਿੱਚ ਸੀ। ਜੇ ਅੱਜ ਸਾਡੀਆਂ ਸਰਹੱਦਾਂ ਤੋਂ ਜਿਹੜੇ ਇਸ
ਨਾਲ ਤਿਆਰ ਆ। ਜ਼ਰੂਰੀ ਨਹੀਂ ਹੈ ਕਿ ਅਸੀਂ ਕਹਿ ਕੇ ਜਾਣਾ ਕਿ ਅਸੀਂ ਦਿੱਲੀ ਆ ਰਹੇ ਹਾਂ ਤਾਂ ਉਹ ਰਸਤੇ ਰੋਕ ਲੈਣ। ਸੋ ਅਸੀਂ ਜੇ ਦਿੱਲੀ ਜਾਣਾ, ਅਸੀਂ ਸਾਰੇ, ਮੈਂ ਵੀ ਨਾਲ ਜਾਣ ਨੂੰ ਤਿਆਰ ਹਾਂ। ਜੇ ਕਿਸਾਨ ਜਥੇਬੰਦੀਆਂ ਜਦੋਂ ਵੀ ਕਹਿਣਗੀਆਂ, ਮੈਂ ਉਹਨਾਂ ਤੋਂ ਮੂਹਰੇ ਹੋ ਕੇ ਅੱਗੇ ਬੈਠਾਂਗਾ, ਕਿਉਂਕਿ ਜਿਹੜੇ ਜਾਂ ਖਨੌਰੀ ਬਾਰਡਰ ਰੋਕ ਲਿਆ ਜਾਂ ਸ਼ੰਭੂ ਬਾਰਡਰ ਰੋਕ ਲਿਆ, ਉਹ ਸਾਡਾ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ, ਜਿਹਦਾ ਭਰਪਾਈ ਕਰਨ ਵਾਸਤੇ ਕਈ ਸਾਲ ਲੱਗ ਜਾਣਗੇ, ਕਿਉਂਕਿ
ਜੋੜਾ ਮਾਜਰਾ ਸਾਹਿਬ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਵੀ ਪਹਿਲਾਂ ਕਿਉਂ ਨਹੀਂ ਕਾਰਵਾਈ ਕੀਤੀ, ਉਹ ਲੁਧਿਆਣਾ ਇਲੈਕਸ਼ਨ ਤੇ ਆ ਕੇ ਕਿਉਂ ਕੀਤੀ?
ਨਹੀਂ, ਦੇਖੋ, ਜਿਹੜੀ ਵਿਰੋਧੀ ਧਿਰ ਹੈ ਉਹਨਾਂ ਦੀ ਤਾਂ ਬੱਖੀ ਦੁਖਦੀ ਹੀ ਰਹਿਣੀ ਹੈ। ਉਹਨਾਂ ਦੀ ਪੀੜ ਹੈ ਜਿਹੜਾ ਉਹ ਇਹਨਾਂ ਦਾ ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਉਹ ਖਾਲਾ ਇਹਨਾਂ ਤੇਜ਼ਾਬ ਦੀਆਂ ਦੋ ਗੋਲੀਆਂ ਲੈਣੀਆਂ ਬਣਦੀਆਂ ਨੇ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਤੇਜ਼ਾਬ ਬਣਿਆ ਪਿਆ। ਦੇਖੋ, ਨਸ਼ੇ ਦੇ ਮੁੱਦੇ ਤੇ ਇਹ ਸਰਕਾਰ ਦੇ ਖਿਲਾਫ ਬੋਲ ਰਹੇ ਨੇ। ਜੇ ਸਰਕਾਰ ਘਰ ਢਾਹ ਰਹੀ ਆ ਤਾਂ ਇਹਨਾਂ ਨੂੰ ਕੀ ਤਕਲੀਫ ਹੈ? ਸਗੋਂ ਇਹਨਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਇਹਨਾਂ ਨੂੰ।